ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ YouTube channel ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਬਿਲਕੁਲ ਤਾਜੀ ਸੂਈ ਸਵਾਈ ਵੈੜ ਦੀ ਲੈ ਕੇ ਆਏ ਜੇ। ਜੇਰ ਪਾਤੀ ਦੇ ਸਕਦੇ ਜੇ ਤੇ ਬਹੁਤ ਹੀ ਚੰਗੀ ਵੈੜ ਜੇ, ਪੂਰੇ ਉੱਚੇ ਲੰਮੇ ਵੱਡੇ ਕੱਦ ਕਾਠ ਦੀ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ, jarsi ਕ੍ਰਾਸ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਸ ਵੈੜ ਦਾ ਬਿਲਕੁਲ ਜਾਇਜ਼ ਹੋਏਗਾ ਜੀ, ਕੋਈ ਮੁੱਲ 40 45 ਨਹੀਂ ਹੋਏਗਾ, ਇਹ ਤੁਹਾਨੂੰ 40 ਤੋਂ ਅੰਦਰ ਹੀ ਮਿਲ ਜੇਗੀ ਜੀ। ਵੀਡੀਓ ਦੇਖਣ ਤੋਂ ਪਹਿਲਾਂ ਜੋ ਮੇਰੇ ਵੀਰ ਇਸ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਪਹਿਲਾਂ ਬੱਚਾ ਦੇਖ ਸਕਦੇ, ਵੱਛੀ ਬਹੁਤ ਜ਼ਿਆਦਾ ਪਿੱਛੇ ਵਧੀਆ ਜੀ, ਡਬਲ ਫਾਇਦਾ ਵੀਰ ਜੀ, ਬਿਲਕੁਲ ਗਿੱਲਾ ਨਾੜੂ ਜੀ, ਉਸੇ ਤਰ੍ਹਾਂ ਬੱਚੇ ਦਾ ਨਾਲ ਦੇਖ ਸਕਦੇ ਜੀ। ਤੇ ਬਿਲਕੁਲ ਤਾਜ਼ੀ ਸੂਈ ਜੇ ਵੈੜ ਏ, jarsi ਕ੍ਰਾਸ ਏ, ਫੇਸ ਦੇਖ ਸਕਦੇ ਨੇੜੇ ਤੋਂ। ਲਓ ਜੀ, ਪੂਰੀ ਸੰਭੀ ਪਲੀ ਰਾਜੀ ਵੈੜ ਜੇ। ਲਓ ਤੁਹਾਨੂੰ ਥਣ ਚੱਡਾ ਨੇੜੇ ਚੱਕ ਲਈਏ ਜੀ, ਬਹੁਤ ਵਧੀਆ ਥਣਾਂ ਸਾਈਜ਼ ਜੇ, ਥਣ ਚਾਰੇ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਤੇ ਪੂਰੇ ਵਿੱਥੀ ਤੇ ਗੈਪ ਤੇ ਦੇਖ ਸਕਦੇ ਜੀ। ਤੇ ਬਿਲਕੁਲ ਠੰਡੀ ਸੀਲ ਸਾਊ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਉਸੇ ਤਰ੍ਹਾਂ ਵੈੜ ਹੀ ਮਿਲਦੀ ਜੇ। ਇੱਕ ਚਵਾਈ ਵੀਰ ਜੀ ਹੋ ਗਈ ਇਸ ਵੈੜ ਦੀ, 3 ਤੋਂ 4 ਲੀਟਰ ਬੌਲਾ ਇਸ ਵੈੜ ਦਾ ਕੱਢ ਲਿਆ ਜੇ। ਤੇ ਜੇਰ ਪਾਤੀ ਦੇਖ ਸਕਦੇ ਜੀ, ਬਿਲਕੁਲ ਤਾਜ਼ੀ ਸੂਈ ਜੇ। ਉਹ ਚੱਡਾ ਚੈੱਕ ਕਰ ਸਕਦੇ ਪਿੱਛੇ ਤੋਂ ਜੀ, ਬਹੁਤ ਹੀ ਚੰਗੀ ਚੱਡੇ ਦੀ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੇ, ਉਸੇ ਤਰ੍ਹਾਂ ਵੈੜ ਮਿਲਦੀ ਜੇ। ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ। ਲਓ ਦੇਖ ਸਕਦੇ, ਵੱਛੀ ਬਹੁਤ ਜ਼ਿਆਦਾ ਵਧੀਆ, ਪਿੱਛੇ ਪਿਓਰ jarsi ਵੱਛੀ ਜੇ। ਲਓ ਦੇਖ ਸਕਦੇ ਜੀ, ਵੈੜ ਦੀ ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰਦੇ ਨੇੜੇ ਤੋਂ। ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀਆਂ ਵੈੜਾਂ ਬਿਲਕੁਲ ਨਹੀਂ ਮਨਾਉਂਦੀਆਂ ਤੇ ਦੁੱਧ ਦੀ ਫੈਟ ਹੈ ਉਹ ਵੀ ਕਾਫੀ ਵਧੀਆ ਹੁੰਦੀ ਇਹਨਾਂ ਵੈੜਾਂ ਦੀ, ਦੇਖ ਸਕਦੇ ਜੀ। ਲਓ ਜੀ, ਤੁਹਾਨੂੰ ਚੱਡਾ ਫਿਰ ਤੋਂ ਚੈੱਕ ਕਰਾ ਦਈਏ ਪਿੱਛੇ ਤੋਂ ਜੀ, ਬਹੁਤ ਵਧੀਆ ਚੱਡੇ ਦੀ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੀ। ਲਓ ਤੇ ਬਿਲਕੁਲ ਠੰਡੀ ਸੀਲ ਸਾਊ ਜੀ, ਦੇਖ ਸਕਦੇ ਫਿਰ ਤੋਂ ਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੀ। ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੀ। ਬਾਕੀ ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ, ਉਹ ਵੀ ਆਪਣੀ ਥਣਾਂ ਦੀ ਤੇ ਠੰਡੀ ਸੀਲ ਦੀ ਪੂਰੀ ਗਰੰਟੀ ਹੈਗੀ ਜੀ, ਉਹ ਤੁਸੀਂ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੀ। ਲਓ ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਜੀ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, 9815580262। ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੀ। ਮੁੱਲ ਦੀ ਜੇਕਰ ਗੱਲ ਕਰੀਏ, ਮੁੱਲ ਆਪਾਂ ਇਸ ਵੈੜ ਦਾ ਕੋਈ 45 ਨਹੀਂ ਕਰਨਾ, ਕੋਈ 40 ਨਹੀਂ ਕਰਨਾ, ਇਹ ਤੁਹਾਨੂੰ ਬਿਲਕੁਲ ਜਾਇਜ਼ ਕੀਮਤ ਵਿੱਚ ਵੈੜ ਦੇਵਾਂਗੇ ਜੀ। ਸਿਰਫ ਤੁਹਾਨੂੰ 37,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। 37,000 ਰੁਪਏ ਜਿਹੜਾ ਰੇਟ ਆ ਫਿਕਸ ਰੇਟ ਹੋਏਗਾ ਜੀ, ਬਸ ਛੋੜ ਹੀ ਹੈਗੀ ਜੀ ਵਿੱਚੋਂ।
ਲਓ, ਦੇਖ ਸਕਦੇ ਜੀ, ਦੂਸਰਾ ਸੂਆ ਵੈੜ ਸੂਈ ਜੀ ਤੇ ਬਹੁਤ ਹੀ ਚੰਗੇ ਥਣ ਭਾਂਡੇ ਦੀ ਜੀ। ਚੱਡਾ ਤੁਹਾਨੂੰ ਫੇਰ ਤੋਂ ਚੈੱਕ ਕਰਾ ਦਈਏ ਜੀ। ਉੱਪਰੋਂ ਦੇਖ ਸਕਦੇ ਪੂਰੀ ਸੰਭੀ ਵਧੀਆ ਰਾਜੀ ਵੈੜ ਜੀ। ਬਾਕੀ ਵੀਰ ਜੀ, ਆਪਣੇ ਕੋਲ ਪ੍ਰੋਪਰ ਵੀਡੀਓ ਹਰ ਇੱਕ ਜਿਹੜੀ ਗਾਈ ਮੱਝ ਕੋਈ ਵੀ ਆਪਣੇ ਸੂੰਦੀ ਆ, ਆਪਾਂ ਪ੍ਰੋਪਰ ਵੀਡੀਓ ਬਣਾਈ ਦੀ, ਸੂਣ ਲੱਗਿਆ ਬਣਾਈ ਦੀ ਆ, ਜੇਰ ਦੀ ਬਣਾਈ ਦੀ ਆ, ਉਹ ਤੁਹਾਨੂੰ ਪ੍ਰੋਪਰ ਮਿਲ ਜੇਗੀ ਦੀ। ਇਹਦੀ ਵੀ ਮਿਲ ਜੂਗੀ, ਸੂੰਦੀ ਦੀ ਵੀਡੀਓ ਮਿਲ ਜੇਗੀ, ਜੇਰ ਦੀ ਪ੍ਰੋਪਰ ਵੀਡੀਓ ਮਿਲ ਜੂ ਤੁਹਾਨੂੰ ਸਾਰੀ। ਬਾਕੀ ਜੇਰ ਪਾਤੀ ਜੇ, ਦੇਖ ਸਕਦੇ ਜੀ। ਪੂਰੀ ਵੀਡੀਓ ਵੇਖਣ ਲਈ ਵੀਰ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਤੁਸੀਂ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।